ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਵਾਰੀ ਪਿੰਡ ਖਨਾਲ ਗਿਆ, ਦਿੜਬੇ ਨੇੜੇ। ਮੈਨੂੰ ਮਿਲੇ ਬਾਬਾ ਨਛੱਤਰ ਸਿੰਘ ਜੀ। ਉਹਨਾਂ ਨੇ ਪੰਚ ਪ੍ਰਵਾਨ, ਪੰਚ ਪ੍ਰਧਾਨ ਦੇ ਕੰਸੈਪਟ ਦੇ ਪੰਜ ਪੰਜ ਦਾ ਉਹਨਾਂ ਨੇ ਲਿਖਿਆ, ਬੜੀ ਮਿਹਨਤ ਕੀਤੀ ਹੈ, ਸੁਣਦੇ ਜਾਇਓ, ਸ਼ੇਅਰ ਵੀ ਕਰਿਓ। ਪੰਜ ਤੱਤ, ਪੰਜ ਖੰਡ, ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਜ ਬਾਣੀਆਂ, ਪੰਜ ਤਖਤ, ਪੰਜ ਸਰੋਵਰ, ਪੰਜ ਕਿਲੇ, ਪੰਜ ਪਿਆਰੇ, ਪੰਜ ਸਿੱਖ, ਪੰਜ ਕਕਾਰ, ਪੰਜ ਨਿਸ਼ਾਨੀਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਪੰਜ ਪਾਠੀ ਸਿੰਘ ਆਰੰਭ ਕਰਨ ਸਮੇਂ, ਪੰਜ ਪੌੜੀਆਂ ਪੜ੍ਹ ਕੇ ਪ੍ਰਸਾਦ ਵੰਡਣਾ ਅਤੇ ਪਹਿਲਾਂ ਪੰਜ ਸਿੰਘਾਂ ਨੂੰ ਛਕਾਉਣਾ। ਹਰਿਮੰਦਰ ਸਾਹਿਬ ਵਿਖੇ ਹੁਕਮਨਾਮਾ ਲੈਣ ਸਮੇਂ ਪੰਜ ਪਟਕੇ, ਪੰਜ ਰੁਮਾਲੇ, ਇੱਕੋ ਰੰਗ ਦੇ ਪੰਜ ਰੁਮਾਲੇ, ਪੰਜ ਸ਼ਬਦ ਰੱਖਿਆ ਦੇ ਵਿੱਚੋਂ ਅਰਦਾਸ, ਪੰਜ ਸ਼ਬਦ ਸੋਹਿਲਾ ਸਾਹਿਬ ਦੇ, ਪੰਜ ਸ਼ਬਦ ਬਾਣੀਆਂ ਦੇ, ਵੱਡੀਆਂ ਬਾਣੀਆਂ ਵਿੱਚੋਂ ਪੰਜ ਸ਼ਬਦ ਪੜ੍ਹਦੇ ਹਨ। ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਪੈਸੇ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਤਾ ਗੱਦੀ ਬਖਸ਼ੀ ਹੈ ਅਤੇ ਪੰਜ ਪਰਕਰਮਾ ਕੀਤੀਆਂ। ਸੁਣਦੇ ਜਾਇਓ, ਸ਼ੇਅਰ ਕਰੀ ਵੀ ਜਾਇਓ ਨਾਲ ਦੀ ਨਾਲ। ਪੰਜ ਪਦਾਰਥ ਨੇ, ਪੰਜ ਗੁਰੂ ਸਿੰਘ ਸਭਾ, ਪੰਜ ਗਿਆਨ ਇੰਦਰੀਆਂ, ਪੰਜ ਕਰਮ ਇੰਦਰੀਆਂ, ਪੰਜ ਉਂਗਲਾਂ, ਪੰਜਾ ਸਾਹਿਬ, ਪੰਜ ਪੈਰ ਦੀਆਂ ਉਂਗਲਾਂ, ਪੰਜ ਅਨਵੇਂ ਕੋਸ, ਪੰਜ ਸਤ ਸੰਤੋਖ, ਪੰਜ ਕਾਮ ਕ੍ਰੋਧ, ਪੰਜ ਬਸੰਤ ਪੰਚਮੀ, ਪੰਜ ਪੰਚਾਇਤ, ਪੰਜ ਰੰਗ ਨਹਾਏ, ਪੰਜ ਪ੍ਰਿਆਗ ਨਹਾਏ, ਪੰਜ ਨਮਾਜ਼ਾਂ, ਪੰਜ ਵਕਤ, ਪੰਜ ਕਹੀਆਂ, ਪੰਜ ਤਸਲੇ, ਪੰਜ ਟੱਕ, ਪੰਜ ਕਲਾ ਸ਼ਾਸਤਰ, ਪੰਜ ਰੋਗ ਤੇ ਪੰਜ ਹੀ ਜੈਕਾਰੇ। ਅੰਗ 1193 ਤੇ ਪੰਜੇ ਬੱਧੇ ਮਹਾਬਲੀ। ਅੰਗ 430 ਤੇ ਪੰਜ ਮਨਾਏ, ਪੰਜ ਰਜਾਏ, ਪੰਜ ਵਸਾਏ, ਪੰਜ ਗਵਾਏ, ਪੰਜ ਤੱਤ, ਪੰਜ ਪ੍ਰਕਿਰਤੀਆਂ, ਪੰਜ ਪਾਉਣਾ ਸਰੀਰ ਵਿੱਚ। ਹੋਰ ਬਹੁਤ ਸਾਰੇ ਪੰਜਾਂ ਦੇ ਉੱਤੇ ਲਿਖੇ ਹੋਏ ਨੇ, ਬਹੁਤ ਵੱਡਾ ਇਹਨਾਂ ਦਾ ਹੈਗਾ, ਦੋ ਸਫ਼ੇ ਭਰੇ ਹੋਏ ਨੇ ਇਹਨਾਂ ਨੇ ਪੰਜਾਂ ਦੇ ਉੱਤੇ। ਇੰਨੇ ਕੁ ਬਹੁਤ ਨੇ ਅੱਜ। ਸ਼ੇਅਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।